ਦੇਖੋ, ਜਦੋਂ ਆਪਣੇ ਹੱਕ ਦੀ ਗੱਲ ਆਉਂਦੀ ਆ ਨਾ, ਇਹ ਐਦਾਂ ਨਹੀਂ ਹੈ, ਆਪਾਂ ਹੱਕ ਆਪਣੇ ਮੰਗਣੇ ਪੈਂਦੇ ਆ। ਜਦੋਂ ਵੀ ਹੱਕ ਮੰਗੂਗੇ ਤਾਂ ਇਦਾਂ ਹੀ ਛਿੱਤਰ ਮਾਰਦੇ ਹੋਏ ਇਹ।
और हम लोग खुद गेट पे लड़के अपने डेमोक्रेसी की बात करके, हमारे पास आईडी कार्ड है, हम अपनी यूनिवर्सिटी में क्यों नहीं आ सकते?
ਆਪਾਂ ਕਹਿੰਦੇ ਆ ਕਿ ਨੌਜਵਾਨ ਸਾਡੇ ਕੁਛ ਨਹੀਂ ਕਰਦੇਗੇ, ਯੂਨੀਵਰਸਿਟੀਆਂ ਵਾਲੇ ਬਸ ਚਾਹਾਂ ਪੀ ਕੇ ਮੁੜ ਜਾਂਦੇ ਆ ਜਾਂ ਕਹਿ ਲਓ ਕਿ ਰੀਲਾਂ ਤੱਕ ਸੀਮਤ ਹੈ। ਅੱਜ ਨੌਜਵਾਨਾਂ ਦੇ ਤੁਸੀਂ ਇਕੱਠ ਨੂੰ ਦੇਖਿਆ, ਕਿਵੇਂ ਮਹਿਸੂਸ ਕੀਤਾ?
आज जैसे जो जिस जनरेशन से मैं बिलोंग करती हूँ, उस जनरेशन के बहुत सारे लोग आज यहाँ पे थे, तो उन्हें देख के मुझे बहुत अच्छा लगा कि शायद उनको अपने पंजाब धरती से इतना प्यार है, पंजाब यूनिवर्सिटी से इतना प्यार है कि वो पूरे दिन आज यहाँ पे थे और आज ही नहीं, पिछले 10 दिन से, 12 दिन से वो लोग यहीं पे थे।
ਤੇ ਇਹਨਾਂ ਨੂੰ ਸੈਨੇਟ ਦਾ ਕਿਹਾ, ਇਹਨਾਂ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ। ਜਦੋਂ ਤੱਕ ਚੋਣਾਂ ਦਾ ਸਾਡੇ ਕੋਲ ਪੂਰਾ ਸ਼ਡਿਊਲ ਨਹੀਂ ਆਂਦਾ ਪ੍ਰੋਪਰ, ਅਸੀਂ ਕਿੱਦਾਂ ਉੱਠ ਜਾਈਏ? ਐਦਾਂ ਹੀ ਸਾਡੇ ਨਾਲ ਐਫੀਡੇਵਿਟ 'ਚ ਇਹਨਾਂ ਨੇ ਤਿੰਨ ਵਾਰੀ ਸਾਡੇ ਨਾਲ ਸਹਿਮਤੀ ਕੀਤੀ ਹੈ, ਪਰ ਆਪ ਹੀ ਮੁੱਕਰ ਗਏ।
ਬਈ ਮਿੱਠੀ ਗੋਲੀ ਦੇਤੀ।
ਮਿੱਠੀ ਗੋਲੀ ਦਿੰਦੇ ਰਹਿੰਦੇ ਆ। ਅਥਾਰਟੀ ਆਰਐਸਐਸ ਹੀ ਕੰਮ ਕਰਦੀ ਹੈ, ਹੋਰ ਕੀ ਕਰੂਗੀ ਇਹ?
ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਇੱਥੇ ਵੱਖੋ ਵੱਖਰੇ ਨੌਜਵਾਨ ਜਥੇਬੰਦੀਆਂ ਜੁੜੀਆਂ ਨੇ, ਹਰ ਜਥੇਬੰਦੀ ਜਿਹੜੀ ਪੰਜਾਬ ਦੀ ਆ ਕੇ ਖੜੀ ਹੈ, ਤਾਂ ਉੱਥੇ ਜੇ ਕਹੀਏ ਵੀ ਮੁੰਡਿਆਂ ਨੇ ਵੀ ਕਾਫੀ ਜ਼ੋਰ ਲਾਇਆ ਤੇ ਸਾਡੀਆਂ ਭੈਣਾਂ ਵੀ ਘੱਟ ਨਹੀਂ ਹੈਗੀਆਂ। ਸਾਡੀ ਭੈਣਾਂ ਦੀ ਸਪੀਚਾਂ ਨੇ ਧਰਨੇ ਨੂੰ ਜਿਹੜਾ ਇੱਥੋਂ ਤੱਕ ਹੋਰ ਵਧਾਇਆ ਤੇ ਲੋਕਾਂ ਦੇ ਵਿੱਚ ਜੋਸ਼ ਬਹੁਤ ਜ਼ਿਆਦਾ ਭਰਿਆ। ਤੇ ਮੇਰੇ ਨਾਲ ਯੂਨੀਵਰਸਿਟੀ ਦੀ ਗੌਰੀ ਸ਼ਰਮਾ ਮੌਜੂਦ ਹੈਗੇ। ਕਿਵੇਂ ਦੇਖਦੇ ਹੋ ਮਾਹੌਲ? ਤੁਸੀਂ ਵੀ ਲਗਾਤਾਰ ਦੇਖ ਰਹੇ ਹੋ ਵੀ ਧਰਨਾ ਲੱਗ ਰਿਹਾ, ਨੌਜਵਾਨ ਮੁੰਡੇ ਕੁੜੀਆਂ ਆ ਰਹੀਆਂ, ਹੁਣ ਤੱਕ ਦਾ ਕਿਵੇਂ ਰਿਹਾ ਸਾਰਾ?
आज जो भी यहाँ पे प्रोटेस्ट था, मतलब it was very very successful, बहुत सक्सेसफुल लगा कि लड़कों के साथ साथ लड़कियाँ भी आई। हालांकि उनके हॉस्टल के ग्रुप्स में मैसेज आ चुका था कि आप बाहर नहीं जा सकते हो।
ਅੱਛਾ, ਰੋਕਤਾ ਸੀ ਉਹਨਾਂ ਨੇ।
जी, पर लेकिन वो लोग लड़े उन लोगों से और हम लोग खुद गेट पे लड़ के अपने डेमोक्रेसी की बात करके, हमारे पास आईडी कार्ड है, हम अपनी यूनिवर्सिटी में क्यों नहीं आ सकते? तो आज हम लोग भी यहाँ पे खड़े हैं, तो काफ़ी एक अच्छा और पीसफुल प्रोटेस्ट रहा आज।
ਖਾਸ ਕਰਕੇ ਗੱਲ ਕੀਤੀ ਜਾਵੇ ਨੌਜਵਾਨਾਂ ਦੀ, ਹਨਾ, ਆਪਾਂ ਕਹਿੰਦੇ ਆ ਕਿ ਨੌਜਵਾਨ ਸਾਡੇ ਕੁਛ ਨਹੀਂ ਕਰਦੇਗੇ, ਯੂਨੀਵਰਸਿਟੀਆਂ ਵਾਲੇ ਬਸ ਚਾਹਾਂ ਪੀ ਕੇ ਮੁੜ ਜਾਂਦੇ ਆ ਜਾਂ ਕਹਿ ਲਓ ਕਿ ਰੀਲਾਂ ਤੱਕ ਸੀਮਤ ਹੈ। ਅੱਜ ਨੌਜਵਾਨਾਂ ਦੇ ਤੁਸੀਂ ਇਕੱਠ ਨੂੰ ਦੇਖਿਆ, ਕਿਵੇਂ ਮਹਿਸੂਸ ਕੀਤਾ?
आज जैसे जो जिस जनरेशन से मैं बिलोंग करती हूँ, उस जनरेशन के बहुत सारे लोग आज यहाँ पे थे, तो उन्हें देख के मुझे बहुत अच्छा लगा कि शायद उनको अपने पंजाब धरती से इतना प्यार है, पंजाब यूनिवर्सिटी से इतना प्यार है कि वो पूरे दिन आज यहाँ पे थे और आज ही नहीं, पिछले 10 दिन से, 12 दिन से वो लोग यहीं पे थे।
ਬਿਲਕੁਲ, ਸਾਡੇ ਨਾ ਕਿਤੇ ਨਾ ਕਿਤੇ ਜਿਹੜੀਆਂ ਸਾਜ਼ਿਸ਼ਾਂ ਹੁੰਦੀਆਂ, ਸਾਨੂੰ ਲੜਾਉਣ ਦੀ ਕੋਸ਼ਿਸ਼ ਬਹੁਤ ਹੁੰਦੀ ਹੈ। ਜਿਵੇਂ ਆਪਾਂ ਕਹਿ ਲਓ ਤੁਸੀਂ ਹਰਿਆਣੇ ਦੇ ਹੋ, ਮੈਂ ਪੰਜਾਬ ਦੀ, ਤਾਂ ਕੋਈ ਭੈਣ ਹਿਮਾਚਲ ਦੀ ਵੀ, ਆਪਾਂ ਸਾਰੇ ਹੋਵਾਂਗੇ ਤੇ ਸਾਡੇ ਮਨ ਦੇ ਵਿੱਚ ਇਹ ਚੀਜ਼ ਪਾ ਦਿੱਤੀ ਜਾਂਦੀ ਹੈ ਕਿ ਅਸੀਂ ਤਾਂ ਇਦਾਂ ਵੀ ਅਸੀਂ ਚੰਡੀਗੜ੍ਹ ਖੋਹਣਾ ਜਾਂ ਮਤਲਬ ਹਰ ਚੀਜ਼ ਦੇ ਵਿੱਚ ਸਾਡੀ ਲੜਾਈ ਪਵਾਈ ਜਾਂਦੀ ਹੈ। ਅੱਜ ਤਾਂ ਕੋਈ ਵਿਤਕਰਾ ਨਹੀਂ ਕੀਤਾ, ਅੱਜ ਤਾਂ ਆਪਾਂ ਸਾਰੇ ਆ ਕੇ ਇਕੱਠੇ ਖੜ ਗਏ।
बिल्कुल, मतलब मैं खुद हरियाणा की रहने वाली हूँ, पर लेकिन जो पंजाब का कल्चर है, जो मैंने पंजाब यूनिवर्सिटी में आके सीखा है, वो अनएक्सप्लेनेबल है। मतलब बहुत अच्छा लगता है यहाँ पे देख के कि लोग अपने शहर से, अपने स्टेट से कितना ज़्यादा प्यार करते हैं।
ਬਿਲਕੁਲ।
जी।
ਕੁੜੀਆਂ ਨੇ, ਮੇਰੀਆਂ ਭੈਣਾਂ ਨਾਲ ਨੇ, ਤੇ ਵੱਧ ਤੋਂ ਵੱਧ ਕੁੜੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਵੀ ਆਉਣ ਤੇ ਜੁੜਨ? ਕਾਫੀ ਜ਼ਿਆਦਾ ਯੋਗਦਾਨ ਰਿਹਾ ਵੀ ਹੈ, ਪਰ ਕੁੜੀਆਂ ਨਾਲ ਗੱਲ ਬੋਲਦੀਆਂ ਨਹੀਂ, ਦਿਲ 'ਚ ਰੱਖਦੀਆਂ ਨੇ, ਹੁਣ ਵੀ ਉਹ ਕੈਮਰੇ ਮੂਹਰੇ ਨਹੀਂ ਆਉਂਦੀਆਂ। ਕਿਤੇ ਨਾ ਕਿਤੇ ਸਾਡੇ ਅੰਦਰ ਨਾ ਡਰ ਬੈਠਾ ਹੋਇਆ, ਉਹ ਡਰ ਨਿਕਲੂਗਾ ਕਿਵੇਂ?
मुझे ऐसा लगता है कि जब हम इक्वालिटी की बात करते हैं ना हमारे यहाँ पे कि लड़के और लड़की में इक्वालिटी होनी चाहिए, मुझे ऐसा लगता है कि अगर एक लड़की अपने मन में ऐसे डर बिठा के रखेगी ना, तो वो इक्वालिटी को हम कभी भी इक्वल कर ही नहीं सकते हैं। तो इसलिए जो आपके मन में है उसे कहना, उसे बोलना बहुत ज़्यादा ज़रूरी है। और मैं सबको कहना चाहूँगी कि जो मन की बात है उसको जब तक आप सामने नहीं रखोगे तब तक पता ही नहीं लगेगा कि एक लड़की कहना क्या चाहती
ਸਾਹਮਣੇ ਵਾਲਾ ਬੰਦਾ ਤੁਹਾਨੂੰ ਨਹੀਂ ਪੜ੍ਹ ਸਕਦਾ ਹੈਗਾ, ਤੁਹਾਨੂੰ ਆਪਦੀਆਂ ਗੱਲਾਂ ਜਿਹੜੀਆਂ, ਆਪਣੇ ਜਜ਼ਬਾਤ ਜਿਹੜੇ ਨੂੰ ਜ਼ੁਬਾਨ ਤੇ ਲਿਆਉਣੇ ਪੈਂਦੇ ਨੇ। ਬਿਲਕੁਲ ਸਹੀ ਗੱਲ ਹੈ। ਬਾਈ, ਤੁਸੀਂ ਵੀ ਨਾਲ ਖੜੇ ਹੋਗੇ, ਦੇਖ ਰਹੇ ਹੋ ਤੜਕੇ ਦਾ ਮਾਹੌਲ, ਡਾਂਗਾ ਸੋਟੇ ਵੀ ਚੱਲੇ ਨੇ, ਅੰਦਰ ਤੱਕ ਨਹੀਂ ਆਉਣ ਦਿੱਤਾ ਗਿਆ, ਇਹ ਕਿਹੋ ਜਿਹਾ ਵਤੀਰਾ ਹੈ?
ਮੈਮ, ਜਦੋਂ ਪ੍ਰੋਟੈਸਟ ਦਾ ਇੱਕ ਕਾਲ ਦਿੱਤੀ ਗਈ ਸੀਗੀ 10 ਤਰੀਕ ਦੀ, ਉਦੋਂ ਅਗਲੇ ਦਿਨ ਹੀ 2 ਦਿਨ ਦੀ ਛੁੱਟੀ ਕਰ ਦਿੱਤੀ ਗਈ 10 11 ਤਰੀਕ ਦੀ। ਉਹਦੇ ਥਰੂ ਆਪਾਂ ਮਾਰਨਿੰਗ 'ਚ ਦੇਖਦੇ ਆ, ਜਦੋਂ ਪ੍ਰੋਟੈਸਟ ਦਾ ਦਿਨ ਹੈ 10 ਨਵੰਬਰ ਦਾ, ਪੁਲਿਸ ਫੋਰਸ ਇੰਨੀ ਜ਼ਿਆਦਾ ਉਰੇ ਤਾਇਨਾਤ ਕੀਤੀ ਗਈ ਹੈ ਕਿ ਅਸੀਂ ਕ੍ਰਿਮੀਨਲ ਹੋਣ ਜਿੱਦਾਂ। ਤੇ ਜਿਹੜੇ ਵੀ ਸਟੂਡੈਂਟ ਆਈਡੀ ਕਾਰਡ ਨਾਲ ਆਪਣੇ ਐਂਟਰ ਕਰਨਾ ਚਾਹੁੰਦੇ ਸੀਗੇ ਯੂਨੀਵਰਸਿਟੀ 'ਚ, ਉਹਨਾਂ ਨੂੰ ਐਦਾਂ ਕਹਿ ਕੇ ਵਾਪਸ ਮੋੜ ਦਿੱਤਾ ਗਿਆ, ਬਈ ਉਰੇ ਛੁੱਟੀ ਹੈ ਅੱਜ, ਅੱਜ ਤੁਹਾਡਾ ਐਂਟਰ ਨਹੀਂ ਕਰਿਆ ਦਿੱਤਾ ਜਾਊਗਾ ਉਰੇ। ਤੇ ਜਿਨ੍ਹਾਂ ਆਈਡੀ ਕਾਰਡ ਵੀ ਸੀਗੇ, ਉਹਨਾਂ ਨੂੰ ਵੀ ਨਹੀਂ ਐਂਟਰ ਕਰਨ ਦਿੱਤਾ ਉਰੇ। ਇੰਨਾ ਜ਼ਿਆਦਾ ਪੁਲਿਸ ਨੇ ਉੱਥੇ, ਜੇ ਉਹ ਕਹਿ ਰਹੇ ਸੀਗੇ ਮੇਰਾ ਆਈਡੀ ਕਾਰਡ ਹੈ, ਮੈਨੂੰ ਐਂਟਰ ਕਰਨ ਦਿਓ, ਉਹਨਾਂ ਤੇ ਲਾਠੀ ਚਾਰਜ ਵੀ ਕੀਤੀ ਗਈ ਹੈ ਤੇ ਉਹਨਾਂ ਨੂੰ ਗੱਡੀਆਂ 'ਚ ਬਿਠਾ ਕੇ ਕਦੇ ਪੁਲਿਸ ਚੌਂਕੀ 'ਚ ਲੈ ਕੇ ਗਏ, ਉੱਥੋਂ ਹੁਣ ਛੱਡ ਰਹੇ ਨੇ ਵਾਪਿਸ।
ਕੀ ਗੱਲ ਹੈ ਬਾਈ, ਅਸੀਂ ਛਿੱਤਰ ਖਾਨ ਨੂੰ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਸੀਗੀ, ਅਸੀਂ ਠੇਕਾ ਲਿਆ ਸੀ, ਅਸੀਂ ਧਰਨਾ ਲਾਉਣਾ ਸੀਗਾ, ਯੂਨੀਵਰਸਿਟੀ ਨੂੰ ਤਾਂ ਬਿਲਕੁਲ ਵੀ ਨਹੀਂ ਆਇਆ। ਉਹ ਖੁਦ ਹੀ ਜਾਣਾ ਚਾਹੁੰਦੀ ਹੈ ਤੇ ਆਪਾਂ ਰੋਕ ਰਹੇ ਹਾਂ, ਜ਼ੋਰ ਲਾ ਰਹੇ ਹਾਂ, ਹੁਣ ਕੀ ਕਰੀਏ?
ਦੇਖੋ, ਜਦੋਂ ਆਪਣੇ ਹੱਕ ਦੀ ਗੱਲ ਆਉਂਦੀ ਆ ਨਾ, ਇਹ ਐਦਾਂ ਨਹੀਂ ਹੈ, ਆਪਾਂ ਹੱਕ ਆਪਣੇ ਮੰਗਣੇ ਪੈਂਦੇ ਆ। ਜਦੋਂ ਵੀ ਹੱਕ ਮੰਗੂਗੇ ਤਾਂ ਇਦਾਂ ਹੀ ਛਿੱਤਰ ਮਾਰਦੇ ਹੋਏ ਇਹ। ਜਦੋਂ ਵੀ ਤੁਸੀਂ ਹੱਕ ਮੰਗੋ, ਅਸੀਂ ਅੱਜ ਮੰਗੇ, ਅੱਜ ਅਸੀਂ ਕਾਲ ਦਿੱਤੀ ਆ, ਹਰੇਕ ਜਥੇਬੰਦੀਆਂ ਆਈਆਂ, ਕਿਸਾਨ ਆਏ ਆ, ਸਾਰੇ ਜਥੇਬੰਦੀਆਂ ਆਈਆਂ ਤੇ ਅਸੀਂ ਉੱਥੇ ਕਾਲ ਦਿੱਤੀ। ਅਸੀਂ ਪੀਸਫੁਲੀ ਕਰਨਾ ਚਾਹੁੰਦੇ ਸੀਗੇ ਆਪਣਾ, ਸਾਡਾ ਹੋਇਆ ਵੀ ਹੈ, ਸਕਸੈਸਫੁਲੀ ਵੀ ਹੋਇਆ, ਠੀਕ ਹੈ।
ਹੋਇਆ ਵੀ ਹੈ ਬਿਲਕੁਲ।
ਇਹ ਆਣ ਕੇ ਇੰਨੀ ਫੋਰਸ ਪੁਲਿਸ ਲਾਤੀ ਉਰੇ, ਕਿਤੇ ਬੈਨਾਂ ਲਗਾਈਆਂ ਹੋਈਆਂ, ਬੈਰੀਕੇਡ ਲਗਾਏ ਹੋਏ, ਕੀ ਹੋਇਆ ਤਾਂ ਕੁਝ ਵੀ ਨਹੀਂ ਹੋਇਆ।
ਬਿਲਕੁਲ ਕੋਈ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਹੋਈ। ਮੇਰੀਆਂ ਭੈਣਾਂ ਵੀ ਇੱਥੇ ਖੜੀਆਂ। ਭੈਣੇ, ਕੋਈ ਹੋਈ ਤੁਹਾਡੇ ਨਾਲ ਇਦਾਂ ਦੀ ਹਰਕਤ ਵੀ ਕੁੜੀਆਂ ਧਰਨੇ ਚ ਆਈਆਂ, ਕੁਝ ਗਲਤ ਹੋਇਆ ਹੋਵੇ?
है। ਨਹੀਂ, ਕੁਛ ਨਹੀਂ ਏਦਾਂ ਦਾ ਹੋਇਆ।
ਸੋ ਇਹ ਜਿਹੜੀਆਂ ਗੱਲਾਂ ਨੇ ਫੈਲਾਈਆਂ ਜਾ ਰਹੀਆਂ, ਪਰ ਸਾਡੇ ਨੌਜਵਾਨਾਂ ਨੇ ਅੱਜ ਸਾਬਿਤ ਕਰਤਾ ਵੀ ਅਸੀਂ ਆਈ ਨਹੀਂ ਹੈਗੇ, ਸਾਨੂੰ ਤੁਸੀਂ ਈਜ਼ੀ ਨਾ ਸਮਝੋ, ਅਸੀਂ ਭਾਂਬੜ ਮਚਾ ਦਾਂਗੇ।
ਹਾਂਜੀ, ਮਤਲਬ ਸਾਡਾ ਸਾਥ ਭੈਣਾਂ ਨੇ ਨਹੀਂ, ਭੈਣਾਂ ਨੇ ਵੀ ਸਭ ਤੋਂ ਵੱਧ ਚੜ੍ਹ ਕੇ ਦਿੱਤਾ, ਕਿਉਂਕਿ ਇੱਥੇ ਹੈ ਨਾ ਯੂਨੀਵਰਸਿਟੀ ਦੇ ਜਿਹੜੇ ਹੋਸਟਲ ਸੀਗੇ, ਉਹਨਾਂ ਵਿੱਚ ਇਹਨਾਂ ਨੂੰ ਆਉਣ ਤੋਂ ਹੀ ਮਨਾ ਕਰਤਾ। ਜੇ ਬਾਹਰ ਤੋਂ ਆਏ ਸੀਗੇ ਸਾਡੀਆਂ ਭੈਣਾਂ ਤੇ ਹੋਰ ਸਾਡੇ ਸਮਰਥਨ ਦੇਣ ਸਾਡੇ ਅੰਦੋਲਨ ਨੂੰ, ਉਹਨਾਂ ਲਈ ਗੈਸਟ ਰੂਮ ਸੀਗੇ ਜਿਹੜੇ, ਵਾਸ਼ਰੂਮ ਵਗੈਰਾ, ਉਹ ਵੀ ਜੰਦੇ ਲਗਵਾ ਦਿੱਤੇ ਗਏ ਵਾਰਡਨ ਵੱਲੋਂ ਬਕਾਇਦਾ, ਕਿਉਂਕਿ ਉਹ ਅੰਦਰ ਆ ਹੀ ਨਾ ਸਕਣ ਹੋਸਟਲ ਦੇ, ਤਾਂ ਕਰਕੇ।
ਸ਼ਰਮਨਾਕ
ਤੇ ਐਨੀ ਗੰਦੀ ਉਰੇ ਅਥਾਰਟੀ ਹੈ, ਜੇ ਇਹਨੂੰ ਕਹੀਏ ਆਪਣੇ ਹੱਕ ਮੰਗੀਏ, ਐਦਾਂ ਦੇ ਕਾਰਨਾਮੇ ਕਰਦੇ ਆ ਇੱਥੇ ਆਣ ਕੇ।
ਬਾਈ, ਫਿਰ ਯੂਨੀਵਰਸਿਟੀ ਚੋਂ ਬੰਦਾ ਪੜ੍ਹਾਈ ਤਾਂ ਕੀ ਸਿੱਖੇ? ਅਸੀਂ ਧਰਨੇ ਲਾਉਣੀ ਸਿੱਖ ਰਹੇ ਹਾਂ ਨਾ, ਅਸੀਂ ਹੱਕ ਮੰਗਣੀ ਸਿੱਖ ਰਹੇ ਹਾਂ, ਅਸੀਂ ਤਾਂ ਉਹਦੇ ਹੀ ਕੋਰਸ ਕਰ ਰਹੇ ਹਾਂ।
ਹਾਂਜੀ ਹਾਂ, ਬਸ ਇਹਨਾਂ ਨੇ ਵਿਹਲੇ ਸਮਝਿਆ ਸਭ ਨੂੰ, ਉਰੇ ਆਓ, ਧਰਨੇ ਲਾਓ, ਆਪਣੇ ਹੱਕ ਮੰਗੋ। ਫਿਰ ਅੱਗੇ ਨੂੰ ਇਹ ਹੋਰ ਇੱਕ ਚੀਜ਼ ਲਿਆਉਂਗੇ, ਅਸੀਂ ਉਹਦੇ ਵਾਸਤੇ ਧਰਨੇ ਲਈ ਪ੍ਰਪੇਅਰ ਕਰ ਲੈਂਦੇ ਆਪਣੇ ਆਪ ਨੂੰ। ਇਹੀ ਚੱਲਦਾ ਰਹਿੰਦਾ ਉਰੇ।
ਤਾਂ ਹੀ ਕਰਦੇ ਕਰਦੇ ਡਿਗਰੀ ਪੂਰੀ ਹੋ ਜਾਣੀ।
ਡਿਗਰੀ ਹੋਏਗੀ ਸਾਡੀ ਤਾਂ ਜੀ ਪੂਰੀ ਉਰੇ।
ਕਿਤੇ ਕਲਾਸਾਂ 'ਚ ਬਹਿ ਕੇ ਕਲਾਸਾਂ ਲਾਉਣੀਆਂ, ਪੇਪਰਾਂ ਦੀ ਤਿਆਰੀ ਕਰਨੀ, ਕਿਤੇ ਬਾਈ ਹੁਣੀ ਤੇ ਧਰਨੇ ਤੇ ਖੜੇ ਨੇ, ਦੱਸੋ। ਇਹ ਟਾਈਮ ਆ ਗਿਆ।
ਮੈਮ, ਹੁਣ ਧਰਨੇ ਤੇ ਆ, ਹੁਣ ਦੇਖਿਆ ਜਾਵੇ ਐਨਈਪੀ ਇਹ ਆਪ ਹੀ ਲੈ ਕੇ ਆਏ ਆ, ਹੁਣ ਐਫੀਡੇਵਿਟ ਵਾਪਸ ਕਰਵਾ ਕੇ ਹਟੇ ਆ। ਉਹ ਤੋਂ ਬਾਅਦ ਸੈਨੇਟ ਦੇ ਆ, ਇਹਨਾਂ ਨੂੰ ਸੈਨੇਟ ਦਾ ਕਿਹਾ, ਇਹਨਾਂ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ। ਜਦੋਂ ਤੱਕ ਚੋਣਾਂ ਦਾ ਸਾਡੇ ਕੋਲ ਪੂਰਾ ਸ਼ਡਿਊਲ ਨਹੀਂ ਆਉਂਦਾ ਪ੍ਰੋਪਰ, ਅਸੀਂ ਕਿੱਦਾਂ ਉੱਠ ਜਾਈਏ? ਐਦਾਂ ਹੀ ਸਾਡੇ ਨਾਲ ਐਫੀਡੇਵਿਟ 'ਚ ਇਹਨਾਂ ਨੇ ਤਿੰਨ ਵਾਰੀ ਸਾਡੇ ਨਾਲ ਸਹਿਮਤੀ ਕੀਤੀ ਹੈ, ਪਰ ਆਪ ਹੀ ਮੁੱਕਰ ਗਏ।
ਬਾਈ, ਮਿੱਠੀ ਗੋਲੀ ਦੇਤੀ।
ਮਿੱਠੀ ਗੋਲੀ ਦਿੰਦੇ ਰਹਿੰਦੇ ਆ। ਅਥਾਰਟੀ ਆਰਐਸਐਸ ਇਹੀ ਕੰਮ ਕਰਦੀ ਹੈ, ਹੋਰ ਕੀ ਕਰੂਗੀ ਇਹ?
ਕੀ ਜਵਾਬ ਦਵੋਗੇ ਇਹਨਾਂ ਨੂੰ ਜਿਹੜੇ ਹਰਕਤਾਂ ਕਰਦੇ ਆ?
ਅਸੀਂ ਤਾਂ ਸਿੱਧਾ ਹੀ ਇਹਨਾਂ ਨੂੰ ਇਹੀ ਕਹਾਂਗੇ, ਜਦ ਤੱਕ ਤੁਸੀਂ ਸਾਨੂੰ ਲਿਖਤੀ ਰੂਪ 'ਚ ਨਹੀਂ ਦਿੰਦੇ ਜਾਂ ਕਿਸੇ ਵੀ ਸਾਨੂੰ ਸ਼ਡਿਊਲ ਨਹੀਂ ਦਿੰਦੇ ਚੋਣਾਂ ਦਾ, ਅਸੀਂ ਨਹੀਂ ਉੱਠਾਂਗੇ। ਔਰ ਇਹ ਧਰਨਾ ਇਦਾਂ ਹੀ ਚੱਲਦਾ ਰਹੂਗਾ ਸਾਡਾ ਪ੍ਰੋਟੈਸਟ। ਹਾਂਜੀ ਹਾਂ।
ਬਿਲਕੁਲ, ਮੇਰੇ ਵੀਰਾਂ ਦੇ ਵਿੱਚ, ਮੇਰੀਆਂ ਭੈਣਾਂ 'ਚ ਬਹੁਤ ਜੋਸ਼ ਹੈ। ਇਹ ਦਬਣ ਵਾਲੇ ਨਹੀਂ ਹੈਗੇ। ਤੁਹਾਡਾ ਜਿਹੜਾ ਧੌਣ 'ਚ ਸਰੀਆ ਹੈਗਾ ਜੋ ਫਸਿਆ, ਉਹ ਕੱਢ ਕੇ ਹਟਣਗੇ। ਵਹਿਮ ਵੱਡੇ ਵੱਡਿਆਂ ਦੇ ਕੱਢੇ ਨੇ ਤਾਂ ਫਿਰ ਵੀ ਕੀ ਗੱਲ ਹੈ?
ਹਾਂਜੀ।
ਕੀ ਜਵਾਬ ਦਵੋਗੇ ਇਹਨਾਂ ਨੂੰ ਜਿਹੜੇ ਹਰਕਤਾਂ ਕਰਦੇ ਆ?
ਅਸੀਂ ਤਾਂ ਸਿੱਧਾ ਹੀ ਇਹਨਾਂ ਨੂੰ ਇਹੀ ਕਹਾਂਗੇ, ਜਦ ਤੱਕ ਤੁਸੀਂ ਸਾਨੂੰ ਲਿਖਤੀ ਰੂਪ 'ਚ ਨਹੀਂ ਦਿੰਦੇ ਜਾਂ ਕਿਸੇ ਵੀ ਸਾਨੂੰ ਸ਼ਡਿਊਲ ਨਹੀਂ ਦਿੰਦੇ ਚੋਣਾਂ ਦਾ, ਅਸੀਂ ਨਹੀਂ ਉੱਠਾਂਗੇ। ਔਰ ਇਹ ਧਰਨਾ ਇਦਾਂ ਹੀ ਚੱਲਦਾ ਰਹੂਗਾ ਸਾਡਾ ਪ੍ਰੋਟੈਸਟ। ਹਾਂਜੀ ਹਾਂ।
ਬਿਲਕੁਲ, ਮੇਰੇ ਵੀਰਾਂ ਦੇ ਵਿੱਚ, ਮੇਰੀਆਂ ਭੈਣਾਂ 'ਚ ਬਹੁਤ ਜੋਸ਼ ਹੈ। ਇਹ ਦਬਣ ਵਾਲੇ ਨਹੀਂ ਹੈਗੇ। ਤੁਹਾਡਾ ਜਿਹੜਾ ਧੌਣ 'ਚ ਸਰੀਆ ਹੈਗਾ ਜੋ ਫਸਿਆ, ਉਹ ਕੱਢ ਕੇ ਹਟਣਗੇ। ਵਹਿਮ ਵੱਡੇ ਵੱਡਿਆਂ ਦੇ ਕੱਢੇ ਨੇ ਤਾਂ ਫਿਰ ਵੀ ਕੀ ਗੱਲ ਹੈ?
ਹਾਂਜੀ, ਤੇ ਉਰੇ ਤਾਂ ਵੱਡੇ ਵੱਡੇ ਆ ਗਏ ਤੇ ਵੱਡਿਆਂ ਦੇ ਵੀ ਵਹਿਮ ਕੱਢੇ ਗਏ ਅੱਜ ਵੀ। ਜਿੰਨੇ ਉਰੇ ਪੁਲਿਸ ਫੋਰਸ ਲੱਗੀ ਸੀਗੀ, ਸਭ ਦੇ ਵਹਿਮ ਨਿਕਲ ਗਏ ਅੱਜ, ਜਿੰਨੇ ਵੀ ਆਏ ਸੀਗੇ ਸਾਡੇ ਨਾਲ ਸਮਰਥਨ ਕਰਨ, ਸਾਡਾ ਯੋਗਦਾਨ ਪਾਉਣ।
ਵੀ ਜਿਉਂਦੇ ਵਸਦੇ ਰਹੋ।
ਧੰਨਵਾਦ ਜੀ।